ਹੁਣ ਪੁਲਿਸ ਵੀ ਹੋਈ ਹਾਈ ਟੈਕ। ਅਪਰਾਧੀਆਂ ਨੂੰ ਕਾਬੂ ਕਰਨ ਲਈ ਆਧੁਨਿਕ ਟੈਕਨੋਲੋਜੀ ਦਾ ਸਹਾਰਾ। ਡਰੋਨ ਦੀ ਮਦਦ ਨਾਲ ਫੜ ਲਿਆ ਮੁਲਜ਼ਮ। ਤਾਂ ਜਿਵੇਂ ਜਿਵੇਂ ਚੋਰ, ਲੁਟੇਰੇ ਅਤੇ ਅਪਰਾਧੀ ਹਾਈਟੈਕ ਹੁੰਦੇ ਜਾ ਰਹੇ ਨੇ, ਉਵੇਂ ਉਵੇਂ ਪੁਲਿਸ ਵੀ ਹਾਈਟੈਕ ਹੁੰਦੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਵੀ ਹੁਣ ਆਧੁਨਿਕ ਟੈਕਨੋਲੋਜੀ ਦਾ ਇਸਤੇਮਾਲ ਅਪਰਾਧੀਆਂ ਦੇ ਖਿਲਾਫ ਕੀਤਾ ਜਾ ਰਿਹਾ ਹੈ। ਇੱਕ ਸਮਾਂ ਸੀ ਜਦੋਂ ਸਰਹੱਦਾਂ ਰਾਹੀਂ ਡਰੋਨਾਂ ਰਾਹੀਂ ਤਸਕਰੀ ਦੀ ਸ਼ੁਰੂਆਤ ਹੋਈ, ਜਿਸ ਰਾਹੀਂ ਪੰਜਾਬ ਅਤੇ ਹੋਰ ਸੂਬਿਆਂ ਦੇ ਵਿੱਚ ਲਗਾਤਾਰ ਹਥਿਆਰ ਅਤੇ ਨਸ਼ਾ ਭੇਜਿਆ ਜਾ ਰਿਹਾ ਹੈ। ਤਾਂ ਹੁਣ ਪੁਲਿਸ ਨੇ ਵੀ ਡਰੋਨ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਅਪਰਾਧੀਆਂ ਦੇ ਖਿਲਾਫ ਹੁਣ ਡਰੋਨ ਇੱਕ ਕਾਰਗਰ ਹਥਿਆਰ ਆ ਜਿਹੜਾ ਉਹ ਬਣਨਾ ਸ਼ੁਰੂ ਹੋ ਗਿਆ ਹੈ। ਤਾਂ ਇਸ ਦਾ ਸਬੂਤ ਗੁਜਰਾਤ ਪੁਲਿਸ ਨੇ ਦਿੱਤਾ ਹੈ। ਗੁਜਰਾਤ ਪੁਲਿਸ ਦੇ ਵੱਲੋਂ ਡਰੋਨ ਦੀ ਮਦਦ ਦੇ ਨਾਲ ਅਪਰਾਧੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਇੱਕ ਵਿਅਕਤੀ ਆ ਜਿਹੜਾ ਉਹ ਇੱਕ ਪਿੰਡ ਦੇ ਵਿੱਚ ਖੜਾ ਹੁੰਦਾ ਹੈ, ਤਾਂ ਅਚਾਨਕ ਉਹ ਭੱਜਣਾ ਸ਼ੁਰੂ ਕਰ ਦਿੰਦਾ ਹੈ। ਡਰੋਨ ਦੇ ਰਾਹੀਂ ਉਸ ਦੇ ਭੱਜਦੇ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਪੁਲਿਸ ਦੇ ਵੱਲੋਂ ਲਾਈਵ ਕੈਪਚਰ ਕੀਤੀਆਂ ਜਾਂਦੀਆਂ ਨੇ। ਦੂਜੇ ਪਾਸੇ ਪੁਲਿਸ ਮੁਲਾਜ਼ਮ ਉਸ ਨੂੰ ਘੇਰਾ ਪਾਉਂਦੇ ਨੇ, ਉਸ ਦੇ ਪਿੱਛੇ ਲੱਗਦੇ ਨੇ ਅਤੇ ਬਾਅਦ ਦੇ ਵਿੱਚ ਇੱਕ ਪੁਆਇੰਟ ਤੇ ਜਾ ਕੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਗੁਜਰਾਤ ਦੀ ਪੁਲਿਸ ਦੇ ਵੱਲੋਂ ਇਹ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਗੁਜਰਾਤ ਦੇ ਦਾਹੋਦ ਦੀ ਪੁਲਿਸ ਦੇ ਵੱਲੋਂ ਡਰੋਨ ਦੀ ਮਦਦ ਦੇ ਨਾਲ ਇੱਕ ਚੋਰ ਨੂੰ ਫੜਿਆ ਗਿਆ ਹੈ। ਇੱਕ ਅਪਰਾਧੀ ਦੇ ਵੱਲੋਂ ਮੰਦਰ ਦੇ ਵਿੱਚ ਚੋਰੀ ਕੀਤੀ ਜਾਂਦੀ ਹੈ ਅਤੇ ਉਸ ਨੂੰ ਜਦੋਂ ਪੁਲਿਸ ਨੇ ਫੜਨਾ ਹੁੰਦਾ ਹੈ ਤਾਂ ਇਹ ਆਸ਼ੰਕਾ ਹੁੰਦੀ ਹੈ ਕਿ ਉਹ ਕਿਧਰੇ ਲੁਕ ਨਾ ਜਾਵੇ, ਕਿਧਰੇ ਹੋਰ ਪਾਸੇ ਨੂੰ ਭੱਜ ਨਾ ਜਾਵੇ। ਤਾਂ ਇਸ ਗੱਲ ਦੇ ਬਚਾਅ ਲਈ ਪੁਲਿਸ ਦੇ ਵੱਲੋਂ ਡਰੋਨ ਦਾ ਇਸਤੇਮਾਲ ਕੀਤਾ ਜਾਂਦਾ ਹੈ। ਪਹਿਲਾਂ ਤਾਂ ਅਪਰਾਧੀ ਦੀ ਲੋਕੇਸ਼ਨ ਦੇਖੀ ਜਾਂਦੀ ਹੈ ਅਤੇ ਉਸ ਦੇ ਪਿੱਛੇ-ਪਿੱਛੇ ਡਰੋਨ ਨੂੰ ਉਡਾ ਦਿੱਤਾ ਜਾਂਦਾ ਹੈ। ਅਪਰਾਧੀ ਭੱਜਣ ਦੀ ਬਹੁਤ ਕੋਸ਼ਿਸ਼ ਕਰਦਾ ਹੈ, ਖੇਤਾਂ ਵਿੱਚ ਉਹ ਭੱਜਦਾ ਦਿਖਾਈ ਦਿੰਦਾ ਹੈ, ਲੇਕਿਨ ਅੰਤ ਵਿੱਚ ਜਾ ਕੇ ਇੱਕ ਪੁਲਿਸ ਮੁਲਾਜ਼ਮ ਉਸ ਅਪਰਾਧੀ ਨੂੰ ਦਬੋਚ ਲੈਂਦਾ ਹੈ। ਤਾਂ ਡਰੋਨ ਦੇ ਵੱਲੋਂ ਇਸ ਗ੍ਰਿਫਤਾਰੀ ਦੇ ਵਿੱਚ ਵੱਡੀ ਭੂਮਿਕਾ ਹੈ ਜਿਹੜੀ ਉਹ ਨਿਭਾਈ ਗਈ ਹੈ। ਇੱਕ ਤਾਂ ਗ੍ਰਿਫਤਾਰੀ ਦਾ ਸਬੂਤ ਪੁਲਿਸ ਦੇ ਕੋਲ ਆ ਗਿਆ ਹੈ, ਦੂਜਾ ਇਸ ਗੱਲ ਦੀ ਗੁੰਜਾਇਸ਼ ਘਟ ਜਾਂਦੀ ਹੈ ਕਿ ਚੋਰ ਜਾਂ ਫਿਰ ਅਪਰਾਧੀ ਕਿਸੇ ਪਾਸੇ ਗਾਇਬ ਹੋ ਜਾਵੇਗਾ, ਉਸ ਰਸਤੇ ਭੱਜ ਜਾਵੇਗਾ ਜਿਸ ਰਸਤੇ ਪੁਲਿਸ ਨਾ ਗਈ ਹੋਵੇ ਜਾਂ ਜਿਸ ਰਸਤੇ ਅੱਗੇ ਪੁਲਿਸ ਨੇ ਘੇਰਾ ਨਾ ਪਾਇਆ ਹੋਵੇ। ਅਕਸਰ ਹੀ ਹੁੰਦਾ ਹੈ ਕਈ ਮਾਮਲਿਆਂ ਵਿੱਚ ਕਿ ਪੁਲਿਸ ਦੇ ਕੁਝ ਮੁਲਾਜ਼ਮ ਨੇ ਜਿਹੜੇ ਉਹ ਅਪਰਾਧੀ ਦੇ ਪਿੱਛੇ ਲੱਗੇ ਹੁੰਦੇ ਨੇ, ਲੇਕਿਨ ਵੱਖੋ ਵੱਖ ਅੱਡ ਅੱਡ ਰਸਤੇ ਹੋਣ ਕਰਕੇ ਕਈ ਵਾਰ ਅਪਰਾਧੀ ਪੁਲਿਸ ਤੋਂ ਬਚ ਨਿਕਲਦੇ ਨੇ। ਤਾਂ ਅਜਿਹੇ ਵਿੱਚ ਡਰੋਨ ਵਰਗੀਆਂ ਜਿਹੜੀਆਂ ਚੀਜ਼ਾਂ ਨੇ ਇਹ ਬਹੁਤ ਜ਼ਿਆਦਾ ਫਾਇਦੇਮੰਦ ਸਾਬਿਤ ਹੋ ਰਹੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਡਰੋਨ ਦੇ ਵੱਲੋਂ ਇੱਥੇ ਅਪਰਾਧੀ ਨੂੰ ਕਾਬੂ ਕਰਨ ਦੇ ਵਿੱਚ ਸਹਾਇਤਾ ਕੀਤੀ ਗਈ ਹੈ। ਤਾਂ ਇਸ ਕਾਮਯਾਬੀ ਤੋਂ ਬਾਅਦ ਡਰੋਨ ਨੂੰ ਅੱਗੇ ਵੀ ਵਰਤਿਆ ਜਾਵੇਗਾ। ਅੱਗੇ ਵੀ ਪੁਲਿਸ ਦੇ ਵੱਲੋਂ ਅਤੇ ਹੋਰ ਸੁਰੱਖਿਆ ਸੰਸਥਾਵਾਂ ਦੇ ਵੱਲੋਂ ਇਸ ਦਾ ਇਸਤੇਮਾਲ ਆ ਜਿਹੜਾ ਉਹ ਵਧਾਇਆ ਜਾਵੇਗਾ, ਜਿਸ ਦੇ ਨਾਲ ਅਪਰਾਧੀਆਂ ਦੇ ਖਿਲਾਫ ਮਿਸ਼ਨਾਂ ਨੂੰ ਵੱਡੀ ਸਫਲਤਾ ਮਿਲੇਗੀ। ਹਾਲਾਂਕਿ ਜੇ ਗੱਲ ਕੀਤੀ ਜਾਵੇ, ਜੰਮੂ ਕਸ਼ਮੀਰ ਦੇ ਵਿੱਚ ਫੌਜ ਵੱਲੋਂ ਵੀ ਅਕਸਰ ਹੀ ਡਰੋਨ ਦਾ ਇਸਤੇਮਾਲ ਕੀਤਾ ਜਾਂਦਾ ਹੈ। ਜਦੋਂ ਕਿਸੇ ਇਲਾਕੇ ਦੇ ਵਿੱਚ ਅੱਤਵਾਦੀਆਂ ਦਾ ਐਨਕਾਊਂਟਰ ਹੋਣਾ ਹੁੰਦਾ ਹੈ ਤਾਂ ਉਦੋਂ ਡਰੋਨ ਦੀ ਸਹਾਇਤਾ ਜਿਹੜੀ ਉਹ ਲਈ ਜਾਂਦੀ ਹੈ। ਤਾਂ ਹੁਣ ਇਹ ਮਾਡਲ ਆ ਜਿਹੜਾ ਉਹ ਪੁਲਿਸ ਦੇ ਵੱਲੋਂ ਵੀ ਅਪਣਾਇਆ ਜਾ ਰਿਹਾ ਹੈ, ਤਾਂ ਆਉਣ ਵਾਲੇ ਦਿਨਾਂ ਵਿੱਚ ਇਸ ਦੇ ਜ਼ਰੂਰ ਵੱਡੇ ਫਾਇਦੇ ਨੇ ਜਿਹੜੇ ਉਹ ਨਜ਼ਰ ਆਉਣਗੇ।